ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਅੰਮ੍ਰਿਤ ਵੇਲੇ ਦੀ ਸੇਵਾ, Maharana Pratap Chauk Nanded. ਅੱਜ ਲੰਗਰ 'ਚ ਅਸੀਂ ਕੜ੍ਹੀ ਤੇ ਚਾਵਲ ਲੈ ਕੇ ਆਏ। ਪ੍ਰਸ਼ਾਦੇ ਤਾਂ ਰੋਜ਼ ਹੀ ਹੁੰਦੇ। बारी बारी आना बच्चे, बारी बारी आना। मौसी, बारी बारी जाना है, भीड़ नहीं करने का उधर बस। ਹਾਂ, ਨਿੱਕੇ ਨਿੱਕੇ ਨਿਆਣਿਆਂ ਦੇਖੋ ਪ੍ਰਸ਼ਾਦਾ ਲੈਣ ਆਇਆ ਹੈ। ਉਧਰੋਂ ਪ੍ਰਸ਼ਾਦਾ ਲੈ ਲੈਣਾ ਤੇ ਸਾਈਡ 'ਚ ਆ ਕੇ ਇਹਨਾਂ ਨੇ ਆਪਣੇ ਪ੍ਰਸ਼ਾਦੇ ਲਈ ਸੈਟਿੰਗ ਕਰ ਲੈਣੀ ਹੈ ਤੇ ਆਪਣੇ ਘਰ ਨੂੰ ਤੁਰ ਪੈਣਾ। ਇਸ ਵਾਲੇ ਪੜਾਅ 'ਚ ਬਹੁਤ ਸਾਰੇ ਪਰਿਵਾਰ ਹੈਗੇ ਜਿਹੜਾ ਆਪਣੇ ਕੋਲ ਪ੍ਰਸ਼ਾਦਾ ਲੈ ਕੇ ਜਾਂਦੇ ਆ ਤੇ ਅਸੀਂ ਇਸ ਨੂੰ ਦੀ ਮਜਬੂਰੀ ਸਮਝੀਏ ਕਿ ਕਿਆ ਹੈ, ਜੋ ਵੀ ਹੈ, ਪਰ ਵਿਚਾਰੇ ਆਉਂਦੇ ਆ। ਕਈ ਵਾਰ ਵਾਹਵਾ ਹੀ ਰੌਲਾ ਰੱਪਾ ਜਿਹਾ ਹੋ ਜਾਂਦਾ ਤੇ ਕਈ ਵਾਰ ਬਹੁਤ ਸ਼ਾਂਤੀ ਹੁੰਦੀ ਹੈ। ਸਮਝਾਈਦਾ ਕਿ ਆਰਾਮ ਨਾਲ ਰਹਿਣਾ, ਪ੍ਰਸ਼ਾਦਾ ਲਓ ਆਪਣਾ, ਕੋਈ ਪਰੇਸ਼ਾਨੀ ਨਹੀਂ ਕਿਸੇ ਚੀਜ਼ ਦੀ। ਤੇ ਹਰ ਬੰਦਾ ਆਪਣੀ ਲੋੜ ਅਨੁਸਾਰ ਜਿੱਦਾਂ ਉਹਨਾਂ ਦਾ ਜਿੱਦਾਂ ਜਿੱਦਾਂ ਉਹਨਾਂ ਦੇ ਆਪਣਾ ਬਰਤਨ ਸਰਦੇ ਆ, ਕੋਈ ਆਪਣੇ ਬਰਤਨ ਲੈ ਕੇ ਆਉਂਦਾ, ਕੋਈ ਕੈਰੀ ਬੈਗ ਲੈ ਕੇ ਆਉਂਦਾ। ਕੈਰੀ ਬੈਗ ਵਾਲੇ ਨਾਲ ਸਾਡੀ ਇਹ ਇੱਕ ਬੇਨਤੀ ਹੁੰਦੀ ਹੈ ਹਰ ਵਾਰ ਜਿਸ ਚੀਜ਼ ਦੀ ਲੜਾਈ ਹੁੰਦੀ ਹੈ ਕਿ ਜਿਹੜਾ ਆਪਣੀ ਦਾਲ ਹੁੰਦੀ ਹੈ, ਦਾਲ ਵੀ ਹੈ, ਚੌਲ ਵੀ ਹੈ, ਬਹੁਤ ਗਰਮ ਹੁੰਦੇ ਆ। ਅਗਰ ਆਪ ਜੀ ਦੇਖੋ, ਦੂਰ ਤੋਂ ਹੀ ਨਜ਼ਰ ਆਉਂਦਾ ਕਿ ਅਗਰ ਚੌਲਾਂ 'ਚ ਦਾਲ 'ਚੋਂ ਭਾਫ ਨਿਕਲਦੀ ਹੈ, ਇੰਨਾ ਗਰਮ ਹੁੰਦਾ ਲੰਗਰ। ਤੇ ਗਰਮ ਗਰਮ ਲੰਗਰ ਹੋਣ ਕਰਕੇ ਜਿਹੜਾ ਕੈਰੀ ਬੈਗ ਲੈ ਕੇ ਆਉਂਦਾ, ਉਹਦਾ ਜੋੜ ਫੁੱਟ ਜਾਂਦਾ, ਫਟ ਜਾਂਦਾ ਉਹ ਤੇ ਸਾਰਾ ਲੰਗਰ ਥੱਲੇ ਡਿੱਗ ਜਾਂਦਾ। ਸਿਰਫ ਇਹੀ ਇੱਕ ਲੜਾਈ ਹੈ ਕਿ ਬਰਤਨ ਲੈ ਕੇ ਆਓ ਤੇ ਉਹਨਾਂ ਨੂੰ ਪ੍ਰਸ਼ਾਦਾ ਦੇਣ 'ਚ ਕਿਸੇ ਨੂੰ ਕੋਈ ਪਰੇਸ਼ਾਨ। ਸੇਵਾਦਾਰ ਵੀ ਇਸੇ ਗੱਲੋਂ ਲੜਦੇ ਰਹਿੰਦੇ ਆ ਕਿ ਤੁਸੀਂ ਕੈਰੀ ਬੈਗ 'ਚ ਜਿੰਨਾ ਕਿ ਮਤਲਬ ਕੈਰੀ ਬੈਗ ਆਪਣਾ ਵਜਨ ਸਾਰ ਸਕਦਾ ਹੈ, ਉਹਨਾਂ ਕੁ ਪ੍ਰਸ਼ਾਦਾ ਉਹਨਾਂ ਨੂੰ ਦਾਲ ਸਬਜ਼ੀ ਉਹ 'ਚ ਪਾ ਦਿੱਤੀ ਜਾਂਦੀ ਹੈ। ਆ ਨਿੱਕੇ ਨਿੱਕੇ ਨਿਆਣੇ ਵੇਖੋ, ਆਏ ਆ ਪ੍ਰਸ਼ਾਦਾ ਲੈਣ ਲਈ ਆਪਣੇ ਡੈਡੀ ਨਾਲ। तुझे क्या चाहिए हैं? इधर देख, इधर क्या चाहिए? कुछ नहीं चाहिए। ਤੇ ਨਿਆਣਿਆਂ ਨੂੰ ਵੀ ਸ਼ੌਕ ਹੁੰਦਾ ਹੈ ਕਿ ਮੈਂ ਵੀ ਜਾਵਾਂ ਪ੍ਰਸ਼ਾਦਾ, ਸਤਿ ਸ੍ਰੀ ਅਕਾਲ, ਕਿ ਪ੍ਰਸ਼ਾਦਾ ਲੈ ਕੇ ਆਵਾਂ। ਹੈ ਸ਼ੌਕ ਹੈ, ਦੇਖਦੇ ਆਂ ਵੀ ਉੱਥੇ ਹੋ ਕਿਆ ਰਿਹਾ ਤੇ ਨਾਲ ਆ ਜਾਂਦੇ ਆ। ਹੁਣ ਸਾਨੂੰ ਮਰਾਠੀ ਨਹੀਂ ਬੋਲਣੀ ਆਉਂਦੀ, ਜੇ ਮਰਾਠੀ ਬੋਲੀਏ ਤੇ ਇਹਨਾਂ ਨੂੰ ਵੀ ਸਮਝ ਆਉਂਦੀ ਨਿਆਣਿਆਂ ਨੂੰ। पीछे रहना बच्चे, पीछे रहो, पीछे रहो, लाइन में रहो, कोई बात नहीं, खाना मिलता ना सबको।
ये इकडे ये. या बाईच्या लाईन मध्ये थांब म्हणा तुला.
अरे जा रे ए।
ਬਲਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਵੱਲੋਂ ਲੰਗਰ ਦੀ ਸੇਵਾ ਹੋ ਰਹੀ ਹੈ। ਇਹਦਾ ਆਪ ਜੀ ਨੂੰ ਹੁਣ ਇਹ ਬੇਨਤੀ ਕਰਦਾ ਸੀ ਕਿ ਕੈਰੀ ਬੈਗ ਵਾਲਾ ਰੌਲਾ ਕਿੱਦਾਂ ਹੈ। ਹੁਣ ਦੇਖ ਲਓ ਜੀ, ਹੁਣ ਆਹ ਚਾਵਲ ਹੈ, ਹਾਲੇ ਵੀ ਇਹਨਾਂ 'ਚੋਂ ਭਾਫ ਨਿਕਲ ਰਹੀ ਹੈ, ਇੰਨਾ ਗਰਮ ਹੁੰਦਾ ਹੈ। ਅਤੇ ਕੈਰੀ ਬੈਗ ਜਦੋਂ ਪਾਉਂਦੇ ਹਾਂ ਤਾਂ ਵਜ਼ਨ ਨਾਲ ਕੈਰੀ ਬੈਗ ਫਟ ਜਾਂਦਾ। ਹੁਣ ਕੜ੍ਹੀ ਆ, ਕੜ੍ਹੀ ਵੀ ਇੱਦਾਂ ਹੀ ਹੈਗੀ। ਅਤੇ ਸੇਵਾਦਾਰ ਕਿਹਾ ਬਰਤਨ ਆਪਣੇ ਹੱਥ 'ਚ ਫੜ ਕੇ ਅਤੇ ਫਿਰ ਉਹ ਉਹਨਾਂ ਨੂੰ ਸਬਜ਼ੀ ਪਾਉਂਦੇ ਆ, ਕਿਤੇ ਹੱਥ ਪਰ ਨਾ ਡਿੱਗ ਜਾਏ ਕਿਉਂਕਿ ਗਰਮ ਹੁੰਦੀ ਆ।
ਉਹ ਗਲੀ ਦੇ ਵਿੱਚ, ਗਲੀ ਜੀ ਕੱਲ ਤੈਨੂੰ ਮਿਲਿਆ।
ਇਸ ਕਰਕੇ ਆਪਣੇ ਆਪ ਫੜ ਕੇ ਸਬਜ਼ੀ ਮੈਂ ਬਰਤਨ 'ਚ ਪਾ ਕੇ ਅਤੇ ਬਾਅਦ 'ਚ ਉਹਨਾਂ ਖਾ ਦਿੱਤੀ ਜਾਂਦੀ ਹੈ।
ਉਧਰੋਂ ਆਪਾਂ ਆਉਣੇ ਆ 2 ਨੰਬਰ ਗਲੀ। ਆਹੋ, ਗਲੀ ਜੀ ਦੇ ਉੱਥੇ ਮਿਲਿਆ। ਮੈਂ ਕਿਹਾ ਮੇਰੇ ਕੱਪੜੇ ਦੇ ਦੇ।
ਅਸੀਂ ਵੀ ਸੰਗਤ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਵੀ ਸੁਝਾਅ ਦਿਓ ਕਿ ਅਸੀਂ ਇਸ ਸੇਵਾ ਨੂੰ ਕਿੰਨੇ ਹੋਰ ਵਧੀਆ ਸੁਚੱਜੇ ਤਰੀਕੇ ਨਾਲ ਕਰ ਸਕੀਏ ਅਤੇ ਜਿਹੜੀ ਸੰਗਤ ਸੇਵਾ ਲੈਣ ਆਉਂਦੀ ਹੈ ਉਹਨਾਂ ਨੂੰ ਵਧੀਆ
ਕਹਿੰਦਾ ਉਹ ਗੱਠੜੀ ਦੇ ਵਿੱਚ ਬੰਨਿਆ। ਮੈਂ ਜਿੱਥੇ ਮੈਂ ਸਮਾਨ ਰੱਖਦਾ, ਮੇਰੇ ਸਮਾਨ ਦੇ ਵਿੱਚ ਪਾਉਂਦੇ ਕੋਈ ਠੀਕ ਨੀ। ਆਪਣੇ ਮੈਂ ਤੈਨੂੰ ਨਿਗਾਹ ਰੱਖ ਕੇ ਰੋਟੀ ਖਾਣ ਜਾਂਦਾ ਵਾ, ਇੱਕ ਕੋਈ ਚੀਜ਼ ਨਹੀਂ ਲਾਈ।
ਹਾਂ, ਅਤੇ ਹਰ ਕਿਸਮ ਦਾ ਇਨਸਾਨ ਆਉਂਦਾ। ਹੁਣ ਜਿੱਦਾਂ ਅਪਾਹਿਜ ਹੈ ਵਿਚਾਰਾ, ਹਾਂਜੀ, ਆਉਂਦਾ ਹੈ ਅਤੇ ਵੀ ਆਪਣੇ ਲਈ ਲੰਗਰ ਲੈ ਕੇ ਜਾਂਦਾ। नहीं मामू, लाइन में रहना। देखो मामू, लाइन में रहना, बारी बारी से आओ और खाना लेके रहो, लेते जाते रहो। ਐਨ ਪਾ ਦਿਓ ਖਾਣਾ ਨੂੰ।
ਲੈ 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 ਆਵੇ ਆਪਾਂ ਅਖਬਾਰ ਚ ਦਾਲ ਸਬਜ਼ੀ।
ਤੁਸੀਂ ਨਾ ਇੱਕ ਡੱਬਾ ਰੱਖ ਲਓ ਇੱਕ, ਹੈ ਨਾ, ਇਹਨਾਂ ਨੂੰ ਕਹਿ ਰਿਹਾ ਮੁੰਡਿਆਂ ਨੂੰ, ਇੱਕ ਡੱਬਾ ਰੱਖ ਲਓ ਅਤੇ ਡੱਬੇ 'ਚ ਨਾ ਖਾਣਾ ਪਾ ਲਿਆ।
ਬਾਬਾ ਡੱਬਾ ਹੀ ਲੈ ਕੇ ਦੋ ਵਾਰ, ਮੈਂ ਤਾਂ ਨਵਾਂ ਲਿਆ।
ਹਾਂ, ਡੱਬਾ ਲੈ ਕੇ ਵਧੀਆ ਤਿੰਨ ਤਿੰਨ ਬੰਦਿਆਂ ਦਾ ਲਾਓ, ਚਾਰਾਂ ਦਾ।
ਉਹ ਲੈ ਕੇ ਚੁੱਕ ਚੁੱਕ ਹੀ ਲੈ ਜਾਂਦੇ, ਆਪਣੇ ਬੰਦੇ ਲੈ ਕੇ ਜਾਂਦੇ ਆ।
ਪਰ ਨਹੀਂ ਨਹੀਂ, ਸ਼ਰਾਰਤ ਤਾਂ ਦੇਖੋ ਆਪਣਾ ਹੀ ਕਰਦਾ ਨਾ।
ਮੈਂ ਆਪਾਂ ਕਹੀਏ ਵੀ ਨਾ ਮਰਾਠੀ ਲੈ ਜਾਂਦੇ ਆ, ਉਹ ਲੈ ਜਾਂਦੇ ਆ। ਆਪਣੇ ਬੰਦੇ ਆ, ਚੋਰ ਬੰਦੇ ਇੱਧਰ ਦੇ ਪੰਜਾਬ।
ਇੱਦਾਂ ਪਲਾਸਟਿਕ ਦਾ ਡੱਬਾ ਮਿਲ ਜਾਂਦਾ ਨਾ ਇਹਨਾਂ ਕੋਲ, ਜ਼ਿਆਦਾ ਜ਼ਿਆਦਾ ਮਹਿੰਗਾ ਵੀ ਨਹੀਂ ਹੁੰਦਾ ਉਹ।
ਹਾਂ, ਮੈਂ 117 ਰੁਪਈਆਂ ਦਾ ਲਿਆ ਸੀਗਾ ਤਿੰਨਾਂ ਵਾਲਾ, ਉਹ ਵੀ ਲੈ ਗਏ।
ਨਹੀਂ, ਉਹ ਟਿਫਨ ਨਹੀਂ ਲੈਣਾ। ਜਿੱਦਾਂ ਇਸ ਮੁੰਡੇ ਕੋਲ ਡੱਬਾ ਨਹੀਂ ਆ ਦੇਖੇ, ਇੱਦਾਂ ਦਾ ਡੱਬਾ ਲੈ ਲਿਆ, ਪ੍ਰਸ਼ਾਦੇ ਪੈ ਜਾਂਦੇ ਆ ਲਿਫਾਫੇ ਜਾਂ ਕੈਰੀ ਬੈਗ ਉਹਦੇ 'ਚ।
ਹਾਂਜੀ।
ਅਤੇ ਦਾਲ ਹੈ, ਸਬਜ਼ੀ ਹੈ, ਜਰਾ ਗਰਮ ਹੁੰਦੀ ਹੈ, ਇਸੀ ਦੀ ਪਰੇਸ਼ਾਨੀ ਹੁੰਦੀ ਹੈ। ਉਹ ਆਉਂਦਾ ਨਾ ਇੱਕ ਬੁੱਢਾ ਦੇਖਿਆ, ਉਹਦਾ ਡੱਬਾ ਗਰਮੀ ਨਾਲ ਹੀ ਇਕੱਠਾ ਹੋ ਗਿਆ ਉਹ।
ਹਾਂ, ਉਹ ਆਉਂਦਾ ਜਿਹੜਾ ਇੱਥੇ ਮੋਟਰਸਾਈਕਲ ਤੇ ਆਉਂਦਾ ਇੱਕ ਨਾਲ।
ਹਾਂਜੀ, ਆਹੋ, ਅਤੇ ਤਾਂ ਕਹਿੰਦੇ ਵੀ ਇੱਕ ਨਾ ਬਰਤਨ ਰੱਖਿਆ ਕਰੋ। ਹੁਣ ਕੈਰੀ ਬੈਗ ਹੈ, ਕਿੰਨਾ ਕੁ ਵਜਨ ਝੱਲੇਗਾ ਉਹ?
ਤੇ ਚਾਰ ਪ੍ਰਸ਼ਾਦੇ ਦਿਓ ਉਹਦੇ। तू कैरी बैग लेके आ, तू ऐसे नंगे कैसे लेकर, किसने छीन लिया तेरे को?
बाबा जी मेरी कैरी बैग किसे में थी?
खड़े खड़े कौन लेके जाएगा भैया? हाँ,
अरे कैरी बैग।
ਤਾਂ ਬੰਦੇ ਨੇ ਪ੍ਰਸ਼ਾਦੇ ਲੈ ਵੀ ਉਹਨੂੰ ਆਪਣੇ ਲਿਫਾਫੇ 'ਚ ਲਿਫਾਫਾ ਲੈ ਕੇ ਆਂਦਾ ਤੇ ਕੋਈ ਲਿਫਾਫਾ ਹੀ ਜੇਬੋਂ ਕੱਢ ਕੇ ਲੈ ਗਿਆ ਉਹਦਾ। ਬੜੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ, लाइन में आना बाबा जी। हाँ जी,
हाँ जी, सतोचन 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 बाबा,
हाँ, देखो सब लोग लाइन में खड़े, आगे पीछे नहीं होना पर।
सतोचन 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 सतोचन
हाँ जी, हाँ जी, जो चीज़ लेनी लाइन में आ जाओ, सब कुछ ले लो।
सतोचन।
खालसा वाहिगुरू जी की फतेह। भीड़ नहीं करनी, थोड़ा थोड़ा पीछे रहो, थोड़ा थोड़ा पीछे रहो। कम से कम एक आदमी की जगह तो छोड़ दिया करो बीच में यार।
बाबा जी दो प्रसाद चाहिए थे।
हाँ हाँ, बोलो ना जी। दो प्रसादे दे दो। ਇਹਨਾਂ ਵਿੱਚੋਂ ਬਹੁਤ ਸਾਰੇ ਰੋਜ਼ਗਾਰ ਕਰਨ ਵਾਲੇ ਹੈਗੇ, ਜਿਹੜੇ ਡੇਲੀ ਬੇਸਿਸ ਪਰ ਕੰਮ ਕਰਦੇ ਆ, ਉਹ ਵੀ ਪ੍ਰਸ਼ਾਦਾ ਲੈ ਕੇ ਜਾਂਦੇ ਤੇ ਉਸ ਤੋਂ ਬਾਅਦ ਆਪਣੇ ਕੰਮ ਪਰ ਚਲੇ ਜਾਂਦੇ ਆ। ਫਿਰ ਲੰਗਰ ਜਦੋਂ ਲੰਗਰ ਸ਼ੁਰੂ ਕੀਤਾ ਸੀਗਾ ਤੇ ਉਸ ਟਾਈਮ ਰੋਜ਼ ਦੇ 300-400 ਬੰਦੇ ਸੀਗੇ। मैं आपसे कह रहा था ना, अभी गाड़ी आती है, अभी वो महानगर पालिका वाले गए, अभी गया ना वो, अब वो देखा कि अभी हम लोग कर क्या रहे हैं यहाँ पे, रोड साइड है, वो लोग चक्कर मारते रहते हैं। अभी गई ना काली गाड़ी गई वो। हाँ, महानगर पालिका ने बड़ा स्ट्रिक्ट रूल रखा है कि ਫੇਸ ਮਾਸਕ ਰੱਖਣਾ, ਸੋਸ਼ਲ ਡਿਸਟੈਂਸ ਰੱਖਣੀ ਹੈ। ਨਹੀਂ ਪਰ ਹੁਣ ਇੱਥੇ ਪ੍ਰਸ਼ਾਦੇ 'ਚ ਅਗਰ ਜੇ ਦੇਖੀਏ ਤਾਂ ਨਾ ਕੋਈ ਫੇਸ ਮਾਸਕ ਤਾਂ ਲਗਾਇਆ ਬਹੁਤ ਸਾਰੇ ਬੰਦਿਆਂ ਨੇ, ਪਰ ਸੋਸ਼ਲ ਡਿਸਟੈਂਸ ਨਹੀਂ ਹੈਗਾ ਨਾ। ਇਹ ਬੰਦੇ ਨੂੰ ਹੁੰਦਾ ਜਲਦੀ ਜਲਦੀ ਮੈਨੂੰ ਪ੍ਰਸ਼ਾਦਾ ਮਿਲ ਜੇ ਤਾਂ ਮੈਂ ਆਪਣੇ ਕੰਮ ਪਰ ਚਲੇ ਜਾਵਾਂ, ਪਰ ਆਪਣੀ ਵਾਰੀ ਸਿਰ ਹੀ ਸਾਰੇ ਕੰਮ ਹੋਣੇ। ਪਰ ਫਿਰ ਵੀ ਹਰ ਬੰਦੇ ਨੂੰ ਜਲਦੀ ਹੁੰਦੀ ਹੈ ਕਿ ਮੈਂ ਜਲਦੀ ਜਲਦੀ ਆਪਣੇ ਕੰਮ ਪ੍ਰਸ਼ਾਦਾ ਲੈ ਕੇ ਆਪਣੇ ਕੰਮ ਪਰ ਚੱਲਾਂ, ਆਪਣੇ ਦਿਹਾੜੀ ਬਣਾਵਾਂ। थोड़ा पीछे रहो, डिस्टेंस रखो भाई, थोड़ा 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 सा गैप रखो।
ਰੋਡ ਸਾਈਡ ਦਾ ਇਲਾਕਾ ਹੈਗਾ, ਟ੍ਰੈਫਿਕ ਚੱਲਦਾ ਰਹਿੰਦਾ। ਜਿਹੜੇ ਬੰਦੇ ਲੰਗਰ ਲੈਂਦੇ ਉਹਨਾਂ ਨੂੰ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਆਰਾਮ ਨਾਲ ਵਾਰੀ ਵਾਰੀ ਲਓ। ਹੁਣੇ ਮਹਾਨਗਰ ਪਾਲਿਕਾ ਦੀ ਗੱਡੀ ਗਈ ਆ ਨਾ, ਚੰਦ ਅਫਸਰ ਬੈਠੇ ਸੀਗੇ, ਉਹਨਾਂ ਵੱਲੋਂ ਬੜਾ ਸਟ੍ਰਿਕਟ ਆਰਡਰ ਹੈਗਾ ਕਿ ਤੁਸੀਂ ਸੋਸ਼ਲ ਡਿਸਟੈਂਸ ਰੱਖਣਾ ਹੈ। ਜਿੰਨੇ ਬੰਦੇ ਲੰਗਰ ਲੈ ਕੇ ਜਾਂਦੇ ਆ, ਉਹ ਫੇਸ ਮਾਸਕ ਲਗਾ ਕੇ ਰੱਖਣ। ਨਹੀਂ ਹਰ ਸ਼ਾਇਦ ਮਹਾਨਗਰ ਪਾਲਿਕਾ ਵਾਲੇ ਵੀ ਗੇੜਾ ਮਾਰ ਕੇ ਗਏ ਹੈਂ।
ਜੀ।
ਆ ਹੁਣੇ ਗਈ ਗੱਡੀ ਨਿਕਲ ਕੇ
ਕਿਹੜੀ ਗੱਡੀ ਅੱਛੀ ਹੋਈ ਜੀ ਕਾਲੇ ਰੰਗ ਦੀ ਗੱਡੀ।
ਹੈਂ। ਹਾਂ ਜੀ, ਹਾਂਜੀ। ਦੇਖਦੇ ਆ ਨਾ ਵੀ ਅਸੀਂ ਕਰ ਕਿਆ ਰਹੇ। ਗੱਲ ਕਰਦੇ ਰਹੇ ਸੰਗਤ ਦੀ ਕਿ ਸੰਗਤ ਰੋਜ਼ ਰੋਜ਼ ਵਧੀ ਜਾਂਦੀ ਹੈ ਤੇ ਜਾਂ ਤਾਂ ਰੋਜ਼ਗਾਰ ਨਹੀਂ ਹੈਗਾ ਕਿ ਆਪਣੇ ਪਰਿਵਾਰ ਨੂੰ ਉਹ ਸਪੋਰਟ ਕਰ ਸਕਣ, ਤਾਂ ਪ੍ਰਸ਼ਾਦਾ ਲੈਣ ਆਉਂਦੇ ਆ। ਹੁਣ ਜਿਹਦਾ ਬੰਦਾ ਡੱਬਾ ਲੈ ਕੇ ਆਇਆ ਅਤੇ ਪਰਿਵਾਰ ਲਈ ਆਪਣੇ ਲਈ ਪ੍ਰਸ਼ਾਦਾ ਲੈ ਕੇ ਆਇਆ, ਨਾ ਬੈਗ ਹੈਗਾ। ਸਾਹਮਣੇ ਹੋਸਪਿਟਲ ਹੈ, ਇੱਥੇ ਬਹੁਤ ਸਾਰੇ ਬੰਦੇ ਆਉਂਦੇ ਆ ਜਿਨ੍ਹਾਂ ਦੇ ਮਤਲਬ ਰਿਸ਼ਤੇਦਾਰ ਹੋਸਪਿਟਲ ਦਾਖਲ ਹੈ। ਇਹ ਆਲੇ ਦੁਆਲੇ ਦਾ ਇਲਾਕਾ, ਕੱਲਾ ਕੱਲਾ ਬੰਦਾ ਆ ਕੇ ਜੁੜੀ ਜਾਂਦਾ ਹੈਗਾ। ਲਾਈਨ ਜਿੱਥੇ ਖੜ੍ਹੀ ਸੀ ਉੱਥੇ ਦੇ ਉੱਥੇ ਹੀ ਪਿੱਛੇ ਹੋ। ਪਰਮਾਤਮਾ ਅੱਗੇ ਇਹੀ ਬੇਨਤੀ ਹੈ ਕਿ ਸਾਰਿਆਂ ਨੂੰ ਸੁੱਖ ਸ਼ਾਂਤੀ ਨਾਲ ਰੱਖਣ, ਉਹਨਾਂ ਸਾਰਿਆਂ ਨੂੰ ਰੋਜ਼ਗਾਰ ਦੇਣ।
ਚਲੋ ਚਲੋ, ਚਲਤੇ ਰਹੋ, ਚਲਤੇ ਰਹੋ ਭਾਈ। ਇਸ ਲੰਗਰ ਵਰਤਾਨ 'ਚ ਇੱਕ ਚੀਜ਼ ਬੜੀ ਲੰਗਰ ਵਰਤਾਨ 'ਚ ਨਾ ਇੱਕ ਚੀਜ਼ ਬੜੀ ਵਧੀਆ ਸਮਝ ਆਈ। ਪਾਣੀ ਦੀ ਬੋਤਲ ਲਓ, ਪਹਿਲੇ ਪਾਣੀ ਪੀ ਲਓ, ਬਾਅਦ 'ਚ ਉੱਪਰੋਂ ਵੱਢੋ ਤੇ ਅਸਲੀ ਬਰਤਨ ਬਣਾ ਲਓ। ਜੇ ਢੱਕਣ ਨਾ ਸਿੱਟਿਆ ਹੋਵੇ ਤਾਂ ਵਿੱਚੋਂ ਦੋ ਹਿੱਸੇ ਕਰ ਲਓ ਤੇ ਦੋਨੋਂ ਪਾਸੇ ਇਸਤੇਮਾਲ ਹੋ ਜਾਂਦਾ। ਢੱਕਣ ਵਾਲਾ ਪਾਸਾ ਵੀ ਇਸਤੇਮਾਲ ਹੋ ਜਾਂਦਾ ਉਹਦਾ ਤੇ ਦੂਜੇ ਵਾਲਾ ਹਿੱਸਾ ਵੀ ਇਸਤੇਮਾਲ। ਵਧੀਆ ਜੁਗਾੜ ਹੈ। ਇਹ ਦਾਸ ਦੀ ਟੀਮ ਹੈ ਜੀ। ਇਹਨੂੰ ਆਪਾਂ ਗਿਰੀ ਕਹਿੰਦੇ ਆ, ਨਾਂ ਤਾਂ ਪਤਾ ਨਹੀਂ ਇਸ ਦਾ। ਆ ਨਾਲ ਪ੍ਰਿੰਸ ਹੈ, ਆ ਜਿਹੜਾ ਸਬਜ਼ੀ ਪਾ ਰਿਹਾ ਕੜੀ, ਇਹਦਾ ਅਰਸ਼ਦੀਪ ਹੈਗਾ। ਇਹ ਜਿਹੜਾ ਸਾਰਾ ਸੇਵਾ ਕਰ ਰਿਹਾ, ਉਹਦਾ ਨਾਂ ਗੁਰਪ੍ਰੀਤ ਹੈ, ਪਰ ਆਪਾਂ ਨੂੰ ਪ੍ਰੇਮ ਨਾਲ ਗੋਪੀ ਕਹਿੰਦੇ ਆ। ਇਹ ਅੱਜ ਦੀ ਸੇਵਾ ਹੈ ਜੀ। ਅਗਲੇ ਪੜਾਅ ਦੀ ਤਿਆਰੀ ਕਰੀ ਹੈ। ਇਸ ਤੋਂ ਬਾਅਦ ਦੀ ਹਸਪੀਟਲ ਹੈਗਾ ਦੱਤ ਨਗਰ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।